ਚਲੇ ਗਈ ਸੀ ਆ, ਤੇਰਾ ਭਰਾ ਅਫਸਰ ਬਣ ਗਿਆ ਸੀ।
ਸ਼ੁੱਕਰਵਾਰ ਸਵੇਰੇ ਫਾਜ਼ਿਲਕਾ ਵਿੱਚ ਹੋਏ ਭਿਆਨਕ ਸੜਕ ਹਾਦਸੇ ਨੇ ਪੂਰੇ ਪੰਜਾਬ ਦਾ ਦਿਲ ਪਸੀਜ ਦਿੱਤਾ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪਿੰਡ ਚਾਂਦਮਰੀ ਤੇ ਕਲੰਦਰ ਵਿਚਕਾਰ ਇੱਕ ਛੋਟੀ ਵੈਨ ਅਤੇ ਟਰੱਕ ਦੀ ਟੱਕਰ 'ਚ ਬਾਰਾਂ ਅਧਿਆਪਕਾਂ ਸਮੇਤ ਤੇਰਾਂ ਮੌਤਾਂ ਹੋ ਗਈਆਂ, ਜਦਕਿ ਇੱਕ ਅਧਿਆਪਕ ਗੰਭੀਰ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਫਰੀਦਕੋਟ ਰੈਫਰ ਕੀਤਾ ਗਿਆ ਹੈ। ਘਟਨਾ ਸ਼ੁੱਕਰਵਾਰ ਸਵੇਰੇ ਉਦੋਂ ਵਾਪਰੀ ਜਦੋਂ ਫਾਜ਼ਿਲਕਾ ਅਬੋਹਰ ਦੇ ਤੇਰਾਂ ਅਧਿਆਪਕ ਇੱਕ ਛੋਟੀ ਵੈਨ 'ਚ ਸਵਾਰ ਹੋ ਕੇ ਆਪੋ ਆਪਣੇ ਸਕੂਲਾਂ ਲਈ ਜਾ ਰਹੇ ਸੀ। ਅਚਾਨਕ ਸਾਹਮਣਿਓਂ ਆ ਰਹੇ ਟਰੱਕ ਨਾਲ ਟੱਕਰ ਹੋ ਗਈ। ਹਾਦਸੇ ਵਿੱਚ ਵੈਨ ਦੇ ਡਰਾਈਵਰ ਅਤੇ ਬਾਰਾਂ ਅਧਿਆਪਕਾਂ ਦੀ ਜਾਨ ਚਲੀ ਗਈ। ਮ੍ਰਿਤਕਾਂ 'ਚ ਅੱਠ ਆਦਮੀ ਤੇ ਪੰਜ ਔਰਤਾਂ ਸ਼ਾਮਿਲ ਨੇ।
ਐਕਚੁਅਲੀ ਸਹੀ ਮੈਨੇ ਧੁੰਦ ਦੇ ਕਾਰਨ ਟਰੱਕ ਵਾਲਾ ਓਵਰਟੇਕ ਕਰਦੇ ਹੋਏ ਸਾਹਮਣੇ ਟਰੱਕ ਦੇ ਉਹਦੇ ਉਹਦੇ ਵਿੱਚ ਵੱਜੀ ਹੈਗੀ ਹੈ। ਐਕਸੀਡੈਂਟ ਹੋਣ ਕਰਕੇ ਮੌਕੇ ਤੇ ਕੈਜੁਅਲਟੀ ਹੋ ਗਈ ਹੈ ਤੇਰਾਂ ਮੈਨ। ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀ। ਟਰੱਕ ਜਿਹੜਾ ਜਲਾਲਾਬਾਦ ਤੋਂ ਫਾਜ਼ਿਲਕਾ ਨੂੰ ਆ ਰਿਹਾ ਸੀ।
ਸਾਡੇ ਕੋਲ ਤੇਰਾਂ ਡੈੱਡ ਬੋਡੀ ਆਈਆਂ ਨੇ। ਇੱਕ ਇੰਜਰਡ ਪਰਸਨ ਸੀ, ਬਸ ਥੋੜੀ ਚੋਟ ਜ਼ਿਆਦਾ ਸੀ, ਫਰੀਦਕੋਟ ਰੈਫਰ ਕਰਤਾ। ਗੋਪੀ ਰਾਮ ਨਾਮ ਸੀ ਉਹਦਾ। ਤੇ ਇਹ ਤਕਰੀਬਨ ਸਵਾ ਕੁ ਅੱਠ ਵਜੇ ਸਾਡੇ ਕੋਲ ਆਉਣੇ ਸ਼ੁਰੂ ਹੋ ਗਏ ਸੀ। ਪਹਿਲਾਂ ਇੰਜਰਡ ਆਇਆ, ਤਿੰਨ ਡੈੱਡ ਬੋਡੀ ਆਈਆਂ, ਫਿਰ ਹੋਰ ਆਈਆਂ, ਸੱਤ ਆ ਗਈਆਂ ਸੀ, ਬਾਅਦ ਛੇ ਇਕੱਠੀਆਂ ਇੱਕ ਟਰਾਲੀ 'ਚ ਲੈ ਕੇ ਆਏ।
ਸ਼ੁਰੂਆਤੀ ਜਾਂਚ ਵਿੱਚ ਹਾਦਸੇ ਦਾ ਕਾਰਨ ਸੰਘਣੀ ਧੁੰਦ ਨੂੰ ਮੰਨਿਆ ਜਾ ਰਿਹਾ ਹੈ। ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਟਰੱਕ ਡਰਾਈਵਰ ਦੀ ਤਲਾਸ਼ ਕਰ ਰਹੀ ਹੈ ਤੇ ਕਾਰਨਾਂ ਬਾਰੇ ਅਗਲੀ ਤਫ਼ਤੀਸ਼ ਜਾਰੀ ਹੈ।